ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰੋ, ਅੱਜ ਮੇਰੇ ਲਾਈਵ ਹੋਣ ਦਾ ਇੱਕ ਬਹੁਤ ਅਹਿਮ ਮਕਸਦ ਸੀ ਤੇ ਮੈਂ ਕਿਹਾ ਵੀ ਆਪਣੇ ਵਿਚਾਰ ਜਾਂ ਆਪਣੇ ਮਨ ਦੀ ਭਾਵਨਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਤੇ ਆਪਣੇ ਭੈਣ ਭਰਾਵਾਂ ਨੂੰ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਆ। ਵੀਰੋ ਤੇ ਭੈਣ ਭਰਾਵੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ। ਆ ਜਿਹੜੀ ਪੰਜ ਛੇ ਦਿਨ ਪਹਿਲਾਂ ਘਟਨਾ ਹੋਈ ਆ, ਜਿਹੜੀ ਸਾਡੀ ਭੈਣ ਜਾਂ ਦੇਸ਼ ਦੀ ਬੇਟੀ ਜਿਹਦਾ ਬਲਾਤਕਾਰ ਹੋਇਆ ਏ ਇੱਕ ਡਾਕਟਰ ਦਾ, ਮੈਂ ਉਹਦੀ ਕੜੇ ਸ਼ਬਦਾਂ 'ਚ ਨਿੰਦਿਆ ਕਰਦਾ ਹਾਂ। ਮੈਂ ਵੀਰੋ ਇੱਕ ਘਟਨਾ ਬਾਰੇ ਜ਼ਿਕਰ ਕਰਨਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀਆਂ ਹਜ਼ਾਰਾਂ ਘਟਨਾ ਜਿਹੜੀਆਂ ਵਾ ਹਰ ਸਾਲ ਹੁੰਦੀਆਂ ਏ, ਪਰ ਕਦੀ ਵੀ ਇਸ ਘਟਨਾ ਨੂੰ ਲੈ ਕੇ ਕੋਈ ਵੀ ਸਰਕਾਰ ਕੋਈ ਸਖਤ ਕਾਨੂੰਨ ਨਹੀਂ ਬਣਾਉਂਦੀ ਤੇ ਜਿਹੜੇ ਇਹੋ ਜਿਹੇ ਲੋਕ ਮਾੜੇ ਅਨਸਰ ਆ, ਉਹ ਸਮੇਂ-ਸਮੇਂ ਸਿਰ ਐਦਾਂ ਦੀਆਂ ਹਰਕਤਾਂ ਕਰਦੇ ਰਹਿੰਦੇ ਆ। ਅੱਜ ਵੀ ਮੈਂ ਲੋਕਾਂ ਨੂੰ ਵੇਖ ਰਿਹਾ ਸਾਂ ਜਿਹੜੇ ਸਮਾਜ ਸੇਵੀ ਆ ਜਾਂ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ। ਮੈਂ ਇਹ ਵੀਰੋ ਕਹਿਣਾ ਚਾਹੁੰਦਾ ਹਾਂ ਵੀ ਜ਼ਿੰਦਗੀ ਦੇ ਵਿੱਚ ਇੱਕ ਗੱਲ ਮੇਰੀ ਹਮੇਸ਼ਾ ਯਾਦ ਰੱਖਿਓ ਵੀ ਇਹ ਕੈਂਡਲ ਮਾਰਚ ਸਿਰਫ ਤਿੰਨ ਚਾਰ ਦਿਨ ਹੋਣੇ ਆ, ਉਸ ਤੋਂ ਬਾਅਦ ਕਿਸੇ ਨੇ ਵੀ ਪੋਸਟ ਨਹੀਂ ਪਾਉਣੀ, ਕਿਸੇ ਨੇ ਇਸ ਕੁੜੀ ਦਾ ਜ਼ਿਕਰ ਤੱਕ ਨਹੀਂ ਕਰਨਾ ਤੇ ਕਿਸੇ ਨੂੰ ਵੀ ਰਹਿੰਦੇ ਉਮਰ ਦੇ ਵਿੱਚ ਉਹਨੂੰ ਇਨਸਾਫ ਨਹੀਂ ਮਿਲਣਾ। ਆਪਣੇ ਦੇਸ਼ ਦਾ ਕਾਨੂੰਨ ਇੰਨਾ ਗੰਦਾ ਏ ਵੀ ਜਦ ਤੱਕ ਉਹਨੂੰ ਇਨਸਾਫ ਮਿਲਣਾ ਏ ਜਾਂ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਏ, ਉਦੋਂ ਤੱਕ ਉਹਦੇ ਬੁੱਢੇ ਮਾਂ ਪਿਓ ਮਰ ਜਾਣੇ ਆ। ਮੈਂ ਹੱਥ ਜੋੜ ਕੇ ਜਿਹੜੇ ਵੀ ਲੋਕ ਅੱਜ ਪ੍ਰੋਟੈਸਟ ਕਰ ਰਹੇ ਨੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਇਹ ਦੋ ਚਾਰ ਦਿਨ ਦੀਆਂ ਫੋਟੋਆਂ ਜਾਂ ਕੈਂਡਲ ਮਾਰਚ ਕਰਕੇ ਇਸ ਗੱਲ ਨੂੰ ਠੰਡਿਆ ਨਾ ਪੈਣ ਦਿਓ। ਇਹੋ ਜਿਹੀਆਂ ਹਜ਼ਾਰਾਂ ਕੁੜੀਆਂ, ਹਜ਼ਾਰਾਂ ਜਿਹੜੇ ਬੱਚੇ ਆ, ਇਸ ਹਵਸ ਦਾ ਸ਼ਿਕਾਰ ਹੁੰਦੇ ਆ ਤੇ ਹਰ ਸਾਲ ਪਤਾ ਨਹੀਂ ਕਿੰਨੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਸਮਾਜ ਦੇ ਵਿੱਚ ਵੇਖੀਆਂ ਜਾਂਦੀਆਂ। ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਵੀ ਜਿੰਨੇ ਵੀ ਇਸ ਟਾਈਮ ਬੀਜੇਪੀ ਦੀ ਸਰਕਾਰ ਆ, ਜਿੰਨੇ ਵੀ ਬੀਜੇਪੀ ਦੇ ਲੀਡਰ ਆ, ਠੀਕ ਆ, ਉਹਨਾਂ ਦੇ ਘਰਾਂ ਦਾ ਘਿਰਾਓ ਕਰੋ, ਮੁੱਖ ਮੰਤਰੀ ਦਾ ਘਿਰਾਓ ਕਰੋ, ਚਾਹੇ ਕੋਈ ਸਟੇਟ ਦਾ ਵੀ ਹੋਵੇ। ਜਦ ਤੱਕ ਇਹਨਾਂ ਵੱਡੇ ਲੋਕਾਂ ਨੂੰ ਆਪਾਂ ਤੰਗ ਪਰੇਸ਼ਾਨ ਨਹੀਂ ਕਰਾਂਗੇ ਵੀ ਇਹ 'ਤੇ ਕੋਈ ਸਖਤ ਕਾਨੂੰਨ ਬਣਾਇਆ ਜਾਵੇ। ਇਹ ਜ਼ਰੂਰੀ ਨਹੀਂ ਆ ਵੀ ਉਹ ਵੱਖਰੀ ਇੱਕ ਸਟੇਟ 'ਚ ਇਹ ਘਟਨਾ ਹੋਈ ਆ, ਪਿੱਛੇ ਜਿਹੇ ਆਪਣੇ ਲੁਧਿਆਣੇ 'ਚ ਇੱਕ ਘਟਨਾ ਹੋਈ ਆ, ਆਪਣੇ ਕਿੰਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨਾਲ ਇਹੋ ਜਿਹੇ ਜ਼ੁਲਮ ਕੀਤੇ ਗਏ ਆ, ਪਰ ਕੋਈ ਵੀ ਮੁੱਖ ਮੰਤਰੀ ਨੇ ਕਦੀ ਕੋਈ ਬਿਆਨ ਨਹੀਂ ਦਿੱਤਾ ਵੀ ਅਸੀਂ ਕੋਈ ਸਖਤ ਕਾਨੂੰਨ ਬਣਾਵਾਂਗੇ। ਇਸ ਤਰ੍ਹਾਂ ਦੇ ਜਿਹੜੇ ਕਾਰਜ ਆ ਉਹ ਉਹੀ ਲੋਕ ਕਰ ਸਕਦੇ ਆ ਜਿਹੜੇ ਅੱਜ ਕੈਂਡਲ ਮਾਰਚ ਕਰ ਰਹੇ ਆ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਜੇ ਵਾਕਈ ਚਾਹੁੰਦੇ ਜੇ ਇਸ ਕੁੜੀ ਨੂੰ ਇਨਸਾਫ ਮਿਲੇ ਤੇ ਫਿਰ ਵੱਡੇ ਲੀਡਰ, ਮੁੱਖ ਮੰਤਰੀ ਜਾਂ ਹੋਰ ਲੀਡਰਾਂ ਦੇ, ਐਮਐਲਏਆਂ ਦੇ ਬੂਹਿਆਂ 'ਚ ਜਾ ਕੇ ਧਰਨੇ ਦਿਓ, ਤਾਂ ਜੋ ਅੱਜ ਪੰਜਾਬ ਦੇ ਵਿੱਚ ਵੀ ਕੋਈ ਇਹੋ ਜਿਹੀ ਘਟਨਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕਰ ਸਕੇ। ਕੋਈ ਕਾਨੂੰਨ ਜ਼ਰੂਰ ਪਾਸ ਹੋਣਾ ਚਾਹੀਦਾ ਹੈ। ਐਦਾਂ ਰੌਲਾ ਪਾਉਣ ਦੇ ਨਾਲ ਤੇ ਕਿਸੇ ਨੂੰ ਇਨਸਾਫ ਮਿਲਣਾ ਹੀ ਨਹੀਂ ਆ। ਉੱਨੀ ਸੌ ਬਾਨਵੇਂ ਦੀ ਇੱਕ ਘਟਨਾ ਸੀ, ਮੈਂ ਉਹਦੇ ਬਾਰੇ ਥੋੜ੍ਹਾ ਜਿਹਾ ਜ਼ਿਕਰ ਕਰਨਾ ਚਾਹੁੰਦਾ। ਉੱਨੀ ਸੌ ਬਾਨਵੇਂ 'ਚ ਵੀ ਢਾਈ ਸੌ ਤੋਂ ਵੱਧ ਕੁੜੀਆਂ ਨਾਲ ਜਿਹੜਾ ਵਾ ਜਬਰ ਜਨਾਹ ਹੋਇਆ ਸੀ ਤੇ ਉਹਨਾਂ ਦੇ ਅੱਜ ਵੀ ਜਿਹੜੇ ਕਾਤਲ ਆ ਜਾਂ ਉਹਨਾਂ ਦੇ ਦੋਸ਼ੀ ਹੀ ਅੱਜ ਵੀ ਖੁੱਲ੍ਹੇਆਮ ਹਿੰਦੁਸਤਾਨ ਦੇ ਵਿੱਚ ਜਿਹੜੇ ਆ ਉਹ ਤੁਰੇ ਫਿਰਦੇ ਆ। ਅੱਜ ਤੀਹਾਂ ਸਾਲਾਂ ਬਾਅਦ ਵੀ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਉਹ ਬਰੀ ਹੋ ਗਏ ਲੋਕ। ਜਦ ਤੱਕ ਕੋਈ ਤਗੜਾ ਕਾਨੂੰਨ ਨਸ਼ਿਆਂ ਤੇ ਜਾਂ ਇਹੋ ਜਿਹੇ ਜੁਰਮ ਜਿਹੜੇ ਸਮਾਜ ਦੇ ਵਿੱਚ ਹਰ ਬੰਦੇ ਨੂੰ ਠੇਸ ਪਹੁੰਚਾਉਂਦੇ ਆ, ਉਹਨਾਂ ਤੇ ਕੋਈ ਕਾਨੂੰਨ ਨਹੀਂ ਬਣਦਾ, ਤਦ ਤੱਕ ਸਾਡਾ ਕੈਂਡਲ ਮਾਰਚ ਕਰਕੇ ਬਸ ਚਾਰ ਦਿਨ ਫੋਟੋਆਂ ਤੇ ਪੋਸਟਾਂ ਪਾ ਕੇ ਵਾਹ ਵਾਹ ਖੱਟਣਾ ਨਹੀਂ ਬਣਦਾ। ਜੇ ਕਰਨਾ ਜੇ ਫਿਰ ਰੋਜ਼ ਆਪਣੇ ਦੀਨ ਇਮਾਨ ਦੇ ਨਾਲ ਇੱਕ ਪੋਸਟ ਪਾਓ ਤੇ ਇਸ ਪੋਸਟ ਨੂੰ ਇਹੋ ਜਿਹਾ ਲਿਖੋ ਜਿਹੜਾ ਸਰਕਾਰਾਂ ਤੱਕ ਪਹੁੰਚੇ ਤੇ ਕੋਈ ਤਗੜਾ ਕਾਨੂੰਨ ਬਣ ਸਕੇ। ਅੱਜ ਇੱਕ ਕਲਕੱਤੇ ਦੇ ਵਿੱਚ ਇਹ ਘਟਨਾ ਹੋਈ ਆ, ਪੰਜਾਬ ਦੇ ਵਿੱਚ ਕਿੰਨੀਆਂ ਹੀ ਬੱਚੀਆਂ ਦੇ ਨਾਲ ਗਲਤ ਕੰਮ ਹੋਏ ਆ, ਪਰ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਚਾਰ ਦਿਨ ਤੋਂ ਬਾਅਦ ਨਾ ਕੋਈ ਕੈਂਡਲ ਮਾਰਚ ਹੋਣਾ, ਨਾ ਕਿਸੇ ਨੇ ਕੋਈ ਕੈਂਡਲ ਮਾਰਚ ਕਰਨਾ ਤੇ ਬਹੁਤ ਠੰਡੇ ਬਸਤੇ ਗੱਲਾਂ ਪੈ ਜਾਣੀਆਂ, ਉਹਨਾਂ ਨਾਲ ਕੋਈ ਹੱਲ ਨਹੀਂ ਹੋਣਾ। ਜੇ ਵਾਕਈ ਦਿਲ ਨੂੰ ਦੁੱਖ ਲੱਗਾ ਏ ਤੇ ਫਿਰ ਵੱਡੇ ਲੀਡਰਾਂ ਦੇ ਬੂਹਿਆਂ 'ਚ ਜਾ ਕੇ ਪ੍ਰੋਟੈਸਟ ਕਰੋ, ਤਾਂ ਜੋ ਵੱਡੇ ਲੀਡਰ ਉੱਪਰ ਤੱਕ ਆਵਾਜ਼ ਉਠਾਉਣ ਤੇ ਇਹਦੇ ਤੇ ਕੋਈ ਕਾਨੂੰਨ ਬਣ ਸਕੇ। ਕਿੰਨੇ ਸਾਲਾਂ ਤੋਂ ਜੋ ਆਜ਼ਾਦੀ ਦਿਵਸ ਮਨਾਉਂਦੇ ਆ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀਆਂ ਗੱਲਾਂ ਤੋਂ ਲੈ ਕੇ ਅੱਜ ਤੱਕ ਇੱਕ ਵੀ ਇਹੋ ਜਿਹਾ ਸਖਤ ਕਾਨੂੰਨ ਨਹੀਂ ਬਣਿਆ ਜਿਹੜੇ ਇਹਨਾਂ ਲੋਕਾਂ ਨੂੰ ਕੋਈ ਡਰ ਪੈ ਸਕੇ। ਤੇ ਕਿਹੜੇ ਮੂੰਹ ਨਾਲ ਆਪਾਂ ਕਹਿ ਲਾਂਗੇ ਵੀ ਇਹਨਾਂ ਦੋਸ਼ੀਆਂ ਨੂੰ ਫੜ ਲਓ? ਫੜ ਲੈਣਗੇ, ਕੀ ਹੋਊਗਾ? ਪੰਦਰਾਂ ਵੀਹ ਸਾਲ ਕੇਸ ਚੱਲੂਗਾ, ਉਦੋਂ ਤੱਕ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਜਾਣੀਆਂ। ਉਹਨਾਂ ਨੂੰ ਕੀ ਸਜ਼ਾ ਮਿਲੀ? ਜਾਣ ਵਾਲਾ ਤੇ ਦੁਨੀਆ ਤੇ ਚਲੇ ਗਿਆ। ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ, ਜੇ ਕਾਨੂੰਨ ਬਣਾਉਣਾ ਜੇ ਤੇ ਫਿਰ ਇਕਜੁੱਟ ਹੋ ਕੇ ਕਿਸੇ ਪਿੱਛੇ ਆਵਾਜ਼ ਚੁੱਕਣੀ ਪੈਣੀ ਆ, ਫਿਰ ਕੋਈ ਕਾਨੂੰਨ ਬਣਨਾ ਹੈ। ਨਹੀਂ ਤੇ ਇਦਾਂ ਪ੍ਰੋਟੈਸਟ ਕਰਕੇ ਚਾਰ ਦਿਨ ਪੋਸਟਾਂ ਪਾ ਕੇ ਕੋਈ ਹਾਸਲ ਨਹੀਂ ਹੋਣਾ। ਤੇ ਸਰਕਾਰਾਂ ਨੂੰ ਕੰਨ ਉਦੋਂ ਹੋਣੇ ਆ ਜਦੋਂ ਸਰਕਾਰਾਂ ਦੇ ਬੂਹਿਆਂ 'ਚ ਧਰਨੇ ਦਿੱਤੇ ਗਏ। ਅੱਜ ਤੇ ਕਲਕੱਤੇ ਦੀ ਘਟਨਾ ਹੈ ਤੇ ਪੰਜਾਬ ਨੂੰ ਇੰਨਾ ਸੇਕ ਨਹੀਂ ਲੱਗਾ, ਪਰ ਜਿੱਦਣ ਇਹੋ ਜੀ ਗੱਲ ਕਿਤੇ ਪੰਜਾਬ 'ਚ ਹੋਈ ਤੇ ਉਦਣ ਪੰਜਾਬ ਉੱਠੂਗਾ। ਇਸ ਕਰਕੇ ਸਾਰੇ ਲੋਕਾਂ ਨੂੰ ਉਹਨਾਂ ਦੇ ਪਰਿਵਾਰ ਨਾਲ ਹਮਦਰਦੀ ਆ, ਪਰ ਦੁੱਖ ਜਿਹੜਾ ਵਾ ਉਹਨਾਂ ਦੇ ਮਾਪਿਓ ਨੂੰ ਆ। ਹਰ ਬੰਦਾ ਸਿਰਫ ਇੱਕ ਪੋਸਟ ਪਾਉਂਦਾ ਹੈ ਆਪਣੀ ਮਨ ਨੂੰ ਲੱਗੀ ਗੱਲ ਪਿੱਛੇ, ਪਰ ਕੋਈ ਵੀ ਕਾਨੂੰਨ ਬਣਾਉਣ ਵਾਲੇ ਬੰਨੇ ਨਹੀਂ ਜਾਂਦਾ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਤੇ ਵੱਡੇ ਲੀਡਰਾਂ ਦੇ ਬੂਹਿਆਂ 'ਚ ਧਰਨੇ ਦਿਓ। ਜਦੋਂ ਕਿਤੇ ਪੰਜਾਬ ਨੂੰ ਇਹੋ ਜਿਹਾ ਕੋਈ ਸੇਕ ਲੱਗਾ, ਫਿਰ ਸ਼ਾਇਦ ਇਹ ਪੰਜਾਬੀ ਆਵਾਜ਼ ਚੁੱਕਣਗੇ ਤੇ ਸ਼ਾਇਦ ਕੋਈ ਕਾਨੂੰਨ ਬਣੂਗਾ, ਨਹੀਂ ਤੇ ਬਾਕੀ ਸਟੇਟਾਂ ਦੇ ਵਿੱਚ ਇਹ ਆਮ ਗੱਲ ਹੋ ਗਈ ਆ। ਪਰ ਜਿੱਦਣ ਕਿਤੇ ਪੰਜਾਬ 'ਚ ਇਹੋ ਜਿਹੀ ਕੋਈ ਗੱਲ ਹੁੰਦੀ ਆ ਤੇ ਮੇਰਾ ਵੀਰ ਉਦਣ ਸਾਰਾ ਪੰਜਾਬ ਇਕਜੁੱਟ ਹੋ ਕੇ ਤੇ ਮੁੱਖ ਮੰਤਰੀ ਦੇ ਬੂਹੇ 'ਚ ਬਹਿ ਜਿਓ। ਉਦੋਂ ਤੱਕ ਨਾ ਉੱਠਿਓ ਜਦੋਂ ਤੱਕ ਕੋਈ ਤਗੜਾ ਕਾਨੂੰਨ ਨਹੀਂ ਬਣਦਾ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।